ਤਿਆਰੀ ਕਰੋ ਅੱਗੇ ਕੰਮ ਮੰਗ ਪੱਤਰ ਤੁਹਾਡੇ ਐਮ ਐਲ ਏ ਹਰਮੀਤ ਸੰਧੂ ਜੀ ਦਾ ਹੋਇਆ ਕਰੂਗਾ ਦਸਕਤ ਮੇਰੇ ਹੋਇਆ ਕਰਨਗੇ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਾਂ ਤੇ ਜਿਹੜੀ ਮੈਂ ਕਹਿਣਾ ਉਹ ਮੈਂ ਕਰਦਾ ਜਿਵੇਂ ਜਿਵੇਂ ਮਰਜ਼ੀ ਪੂਰਾ ਕਰੀਏ ਉਹ ਗੱਲ ਨੂੰ ਪੂਰੀ ਕਰਾਂਗੇ ਤੇ ਤੁਹਾਡੇ ਵਾਲਾ 100000 ਰੁਪਏ ਵੀ ਤਿਆਰ ਹੈ ਹੁਣ ਕਿਉਂਕਿ ਹਾਂ ਹਾਂ ਮੈਨੂੰ ਪਤਾ ਉਹ ਮੇਰੀ ਮਾਂ ਮੈਨੂੰ ਮੇਰੇ ਗਾਲ ਪਈ ਜਾਂਦੀ ਰਹਿੰਦੀ ਆ ਸੋ ਮੈਨੂੰ ਤੈਨੂੰ ਪਤਾ ਹੈ ਹੈਨਾ ਤੇ ਉਹ ਉਹ ਵੀ ਤਿਆਰ ਹੈ ਕਿਉਂਕਿ ਕਬੀਲਦਾਰੀ ਮੁਤਾਬਕ ਨਾ ਪੈਸੇ ਵੀ ਦੇਖਣੇ ਪੈਂਦੇ ਆ ਵੀ ਆਪਣੇ ਖਜ਼ਾਨੇ ਚ ਕਿੰਨੇ ਨੇ ਹੁਣ ਆਪਣੇ ਕੋਲੇ ਆ ਗਿਆ ਸੀ ਕਰ ਲਿਆ ਪ੍ਰਬੰਧ ਏਦੋਂ ਪਹਿਲਾਂ ਬਿਜਲੀ ਦੇ ਬਿੱਲ ਮਾਫ ਕੀਤੇ ਬਿਲਾ ਘਟ ਆਉਣ ਲੱਗ ਗਏ ਉਦੋਂ ਪਹਿਲਾਂ ਆਪਣਾ ਘਰਾਂ ਵਾਲੀ ਬਿਜਲੀ ਮਾਫ ਹੋ ਗਈ ਫਿਰ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਫਿਰ ਸਕੂਲ ਠੀਕ ਕੀਤੇ ਆਪਣੇ ਜਵਾਕ ਹੁਣ ਪ੍ਰਾਈਵੇਟ ਚ ਪੜਾਉਣ ਦੀ ਲੋੜ ਨਹੀਂ ਹਸਪਤਾਲ ਠੀਕ ਕੀਤੇ ਦਵਾਈਆਂ ਫ੍ਰੀ ਕੀਤੀਆਂ ਹੈਨਾ ਜੇ ਛੋਟੀ ਛੋਟੀ ਬਿਮਾਰੀ ਵਾਸਤੇ ਅੰਮ੍ਰਿਤਸਰ ਜਾਣਾ ਪੈਂਦਾ ਸੀ ਹਸਪਤਾਲ ਕਰ ਲੀਏ ਠੀਕ ਤੇ ਹੁਣ ਵਾਰੀ ਜਿਹੜੀ ਉਸ ਗਰੰਟੀ ਦੀ ਹੈ ਜਿਹੜੀ ਆਪਾਂ ਨੇ ਕੀਤੀ ਸੀ ਤੇ ਜਿੰਨੇ ਜਿਵੇਂ ਤੁਸੀਂ ਕਹੋਗੇ ਉਵੇਂ ਕਰਨਾ ਕਿਉਂਕਿ ਮੈਨੂੰ ਪਤਾ ਹੈ ਕਿ ਜਦੋਂ ਕੋਈ ਘਰੇ ਮਹਿਮਾਨ ਆ ਜੇ ਜਾਂ ਫਰਜ ਕਰ ਲੋ ਕੁੜੀ ਆ ਗਈ ਆਪਦੇ ਸਹੁਰਿਆਂ ਤੋਂ ਪੇਕੀ ਆ ਗਈ ਦੋਤੇ ਪੋਤੇ ਆ ਗਏ ਤਾਂ ਫਿਰ ਇੱਧਰ ਉੱਧਰ ਦੇਖਣਾ ਪੈਂਦਾ ਹੈ ਉਹਨਾਂ ਨੂੰ ਕੋਈ ਖਡਾਉਣਾ ਜਾਂ ਉਹਨਾਂ ਨੂੰ ਕੋਈ ਸ਼ਗਨ ਦੇਣ ਵੇਲੇ ਇਹ ਮੈਂ ਤਾਂ ਆਪਣੀਆਂ ਮਾਮੀਆਂ ਦਾਦੀਆਂ ਭੂਆ ਚ ਹੀ ਪੜਿਆ ਸੋ ਇਧਰ ਉਧਰ ਦੇਖਣ ਦੀ ਲੋੜ ਨਹੀਂ ਪੈਣੀ ਇਹ ਮੇਰਾ ਤੁਹਾਡੇ ਨਾਲ ਵਾਦਾ ਹੈ ਪੈਣੋ ਤੁਸੀਂ ਖੜੀ ਆ ਤੁਸੀਂ ਤੁਹਾਡੀਆਂ ਅੱਖਾਂ ਜਿਹੜੀਆਂ ਨੇ ਉਹ ਦੱਸ ਦਿਆ ਨੇ ਕਿ ਤੁਸੀਂ ਤਰੱਕੀ ਵਾਸਤੇ ਤਰਸੀਆ ਪਈਓ ਬੜੇ ਮਾੜੇ ਦਿਨ ਚ ੱਲੇ ਇਸ ਇਲਾਕੇ ਨੇ ਬੜੇ ਪਰਚੇ ਹੋਇਆ ਪੁਲਸਾਂ ਆਈਆਂ ਬੜੇ ਛਾਪੇ ਪਏ ਆ ਪਤਾ ਨਹੀਂ ਕੀ ਕੀ ਤੇ ਹੁਣ ਆਪਾਂ ਇਸ ਇਲਾਕੇ ਦਾ ਨੁਹਾਰ ਬਦਲਨੀ ਹੈ ਤੇ ਪੰਜਾਬ ਦਾ ਨੰਬਰ 1 ਜਾਂ ਨੰਬਰ 2 ਜਾਂ ਟੌਪ ਦੇ 5 ਇਲਾਕਿਆਂ ਦੇ ਵਿੱਚ ਇਸ ਇਲਾਕੇ ਦਾ ਨਾਮ ਹੋਵੇ ਇਹ ਮੇਰੀ ਤਮੰਨਾ ਹੈ ਤੁਹਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਬੱਚੇ ਪੜ ਰਹੇ ਨੇ ਉਹਨਾਂ ਨੂੰ ਬੇਨਤੀ ਕਰਦਾ ਜਰੂਰ ਪੜੋ ਵੱਡੇ ਵੱਡੇ ਕੰਪੀਟੀਸ਼ਨ ਦੇ ਇਗਜ਼ਾਮ ਦਿਓ ਪੇਪਰ ਦਿਓ ਕੋਈ ਸ਼ਪਾਰਸ ਦੀ ਲੋੜ ਨਹੀਂ ਪੈਣੀ ਕੋਈ ਪੈਸੇ ਦੀ ਲੋੜ ਨਹੀਂ ਪੈਣੀ ਜੇ ਨੰਬਰ ਆ ਗਏ ਸਾਡੇ ਕੋਲੇ ਪਤਾ ਲੱਗ ਜਾ ਸਾਨੂੰ ਨੰਬਰ ਇਹਨਾਂ ਦੇ ਆ ਗਏ ਤੁਹਾਡੇ ਘਰੇ ਚਿੱਠੀ ਆਊਗੀ ਜਾਂ ਤੁਹਾਡੇ ਮੋਬਾਈਲ ਫੋਨ ਤੇ ਮੈਸੇਜ ਆਊਗਾ ਭਾਈ ਤੇਰੇ ਆ ਨੰਬਰ ਆ ਗਏ ਆ ਜਾ ਇੰਨੀ ਤਰੀਕ ਨੂੰ ਇੱਥੇ ਆ ਜਾ ਤੇ ਤੇਰੀ ਕੁਰਸੀ ਜਿਹੜੀ ਆ ਉਹ ਤੇਰਾ ਇੰਤਜ਼ਾਰ ਕਰਦੀ ਹੈ ਤੈਨੂੰ ਢੀਕਦੀ ਹੈ ਤਾ ਕਰਾਂ ਦੀਆਂ ਗਰੀਬੀਆਂ ਨਿਕਲਣਗੀਆਂ ਨਹੀਂ ਹੋਰ ਕੋਈ ਤਰੀਕਾ ਨਹੀਂ ਗਰੀਬੀਆਂ ਕੱਢਣ ਦਾ ਤੁਹਾਡੇ 3 ਪੁੱਤ ਪੜ ਕੇ ਵੱਡੇ ਅਫਸਰ ਬਣ ਜਾਣ ਉਹ ਗਰੀਬੀਆਂ ਕੱਢਣਗੇ ਉਂਗਲੀਆਂ ਗਿਣਦੇ ਨੇ ਪੂਰੀਆਂ ਨੇ ਜਾਂ ਲੈ ਕੇ ਇੱਕ ਅੱਧੀ ਕਿਉਂਕਿ ਉਹਨਾਂ ਨੂੰ ਆਤਾ ਜੀ ਕੁਛ ਨਾ ਕੁਛ ਲੈ ਕੇ ਜਾਂਦੇ ਆ ਜੇ ਉਂਗਲੀ ਨਾ ਵੱਡੀ ਜਾਵੇ ਜਾਂ ਟੁੱਟੇ ਛਾਂਪ ਛੱਲਾ ਤਾਂ ਲਈ ਜਾਂਦੇ ਆ ਜੀ ਸੋ ਉਹਨਾਂ ਤੋਂ ਪਰੇ ਹੀ ਰਹੋ ਦੂਰੋਂ ਹੀ ਸასი ਘਰ ਬੁਲਾ ਰਿਆ ਕਰੋ ਠੀਕ ਹੈ ਨਾ ਸੋ ਮੈਂ ਤਾਂ ਇਹੀ ਕਹੂੰਗਾ 11 ਤਰੀਕ ਨੂੰ ਝਾੜੂ ਦਾ ਬਟਨ ਦੱਬ ਕੇ ਆਪਣੇ ਬੱਚਿਆਂ ਦਾ ਭਵਿੱਖ ਦੀ ਤਿਆਰੀ ਕਰੋ ਅੱਗੇ ਕੰਮ ਮੰਗ ਪੱਤਰ ਤੁਹਾਡੇ ਐਮ ਐਲ ਏ ਹਰਮੀਤ ਸੰਧੂ ਜੀ ਦਾ ਹੋਇਆ ਕਰੂਗਾ ਦਸਕਤ ਮੇਰੇ ਹੋਇਆ ਕਰਨਗੇ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਾਂ ਤੇ ਜਿਹੜੀ ਮੈਂ ਕਹਿਣਾ ਉਹ ਮੈਂ ਕਰਦਾ ਜਿਵੇਂ ਜਿਵੇਂ ਮਰਜ਼ੀ ਪੂਰਾ ਕਰੀਏ ਉਹ ਗੱਲ ਨੂੰ ਪੂਰੀ ਕਰਾਂਗੇ ਤੇ ਤੁਹਾਡੇ ਵਾਲਾ ਹਜ਼ਾਰ ਹਜ਼ਾਰ ਰੁਪਿਆ ਵੀ ਤਿਆਰ ਹੈ ਹੁਣ ਕਿਉਂਕਿ ਹਾਂ ਹਾਂ ਮੈਨੂੰ ਪਤਾ ਉਹ ਮੇਰੀ ਮਾਂ ਮੇਰੇ ਨਾਲ ਪਈ ਜਾਂਦੀ ਰਹਿੰਦੀ ਆ ਸੋ ਮੈਨੂੰ ਤੈਨੂੰ ਪਤਾ ਹੈ ਹੈਨਾ ਤੇ ਉਹ ਉਹ ਵੀ ਤਿਆਰ ਹੈ ਕਿਉਂਕਿ ਕਬੀਲਦਾਰੀ ਮੁਤਾਬਕ ਨਾ ਪੈਸੇ ਵੀ ਦੇਖਣੇ ਪੈਂਦੇ ਆ ਵੀ ਆਪਣੇ ਖਜ਼ਾਨੇ 'ਚ ਕਿੰਨੇ ਨੇ ਹੁਣ ਆਪਣੇ ਕੋਲੇ ਆ ਗਿਆ ਸੀ ਕਰ ਲਿਆ ਪ੍ਰਬੰਧ ਏਦੋਂ ਪਹਿਲਾਂ ਬਿਜਲੀ ਦੇ ਬਿੱਲ ਮਾਫ ਕੀਤੇ ਬਿਲਾ ਘਟ ਆਉਣ ਲੱਗ ਗਏ ਉਦੋਂ ਪਹਿਲਾਂ ਆਪਣਾ ਘਰਾਂ ਵਾਲੀ ਬਿਜਲੀ ਮਾਫ ਹੋ ਗਈ ਫਿਰ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਫਿਰ ਸਕੂਲ ਠੀਕ ਕੀਤੇ ਆਪਣੇ ਜਵਾਬ ਹੁਣ ਪ੍ਰਾਈਵੇਟ 'ਚ ਪੜਾਉਣ ਦੀ ਲੋੜ ਨਹੀਂ ਹਸਪਤਾਲ ਠੀਕ ਕੀਤੇ ਦਵਾਈਆਂ ਫ੍ਰੀ ਕੀਤੀਆਂ ਹੈਨਾ ਜੀ ਛੋਟੀ ਛੋਟੀ ਬਿਮਾਰੀ ਵਾਸਤੇ ਅੰਮ੍ਰਿਤਸਰ ਜਾਣਾ ਪੈਂਦਾ ਸੀ ਹਸਪਤਾਲ ਕਰ ਲਈ ਠੀਕ ਤੇ ਹੁਣ ਵਾਰੀ ਜਿਹੜੀ ਉਸ ਗਰੰਟੀ ਦੀ ਹੈ ਜਿਹੜੀ ਆਪਾਂ ਨੇ ਕੀਤੀ ਸੀ ਤੇ ਜਿੰਨੇ ਜਿਵੇਂ ਤੁਸੀਂ ਕਹੋਗੇ ਉਵੇਂ ਕਰਨਾ ਕਿਉਂਕਿ ਮੈਨੂੰ ਪਤਾ ਹੈ ਕਿ ਜਦੋਂ ਕੋਈ ਘਰੇ ਮਹਿਮਾਨ ਆ ਜੇ ਜਾਂ ਫਰਜ ਕਰ ਲੋ ਕੁੜੀ ਆ ਗਈ ਆਪਦੇ ਸਹੁਰਿਆਂ ਤੋਂ ਪੇਕੀ ਆ ਗਈ ਦੋਤੇ ਪੋਤੇ ਆ ਗਏ ਤਾਂ ਫਿਰ ਇੱਧਰ ਉੱਧਰ ਦੇਖਣਾ ਪੈਂਦਾ ਹੈ ਉਹਨਾਂ ਨੂੰ ਕੋਈ ਖਡਾਉਣਾ ਜਾਂ ਉਹਨਾਂ ਨੂੰ ਕੋਈ ਸ਼ਗਨ ਦੇਣ ਵੇਲੇ ਇਹ ਮੈਂ ਤਾਂ ਆਪਣੀਆਂ ਮਾਮੀਆਂ ਦਾਦੀਆਂ ਭੂਆ ਚ ਹੀ ਪੜਿਆ ਸੋ ਇਧਰ ਉਧਰ ਦੇਖਣ ਦੀ ਲੋੜ ਨਹੀਂ ਪੈਣੀ ਇਹ ਮੇਰਾ ਤੁਹਾਡੇ ਨਾਲ ਵਾਦਾ ਪੈਣਾ ਤੁਸੀਂ ਖੜੀ ਆ ਤੁਸੀਂ ਤੁਹਾਡੀਆਂ ਅੱਖਾਂ ਜਿਹੜੀਆਂ ਨੇ ਉਹ ਦੱਸ ਦਿਆ ਨੇ ਕਿ ਤੁਸੀਂ ਤਰੱਕੀ ਵਾਸਤੇ ਤਰਸੀਆ ਪਈਓ ਬੜੇ ਮਾੜੇ ਦਿਨ ਚ ਲੱਗੇ ਇਸ ਇਲਾਕੇ ਨੇ ਬੜੇ ਪਰਚੇ ਹੋਇਆ ਪੁਲਸਾਂ ਆਈਆਂ ਬੜੇ ਛਾਪੇ ਪਏ ਆ ਪਤਾ ਨਹੀਂ ਕੀ ਕੀ ਤੇ ਹੁਣ ਆਪਾਂ ਇਸ ਇਲਾਕੇ ਦਾ ਨੁਹਾਰ ਬਦਲਨੀ ਹੈ ਤੇ ਪੰਜਾਬ ਦਾ ਨੰਬਰ 1 ਜਾਂ ਨੰਬਰ 2 ਜਾਂ ਟੌਪ ਦੇ 5 ਇਲਾਕਿਆਂ ਦੇ ਵਿੱਚ ਇਸ ਇਲਾਕੇ ਦਾ ਨਾਮ ਹੋਵੇ ਇਹ ਮੇਰੀ ਤਮੰਨਾ ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਬੱਚੇ ਪੜ ਰਹੇ ਨੇ ਉਹਨਾਂ ਨੂੰ ਬੇਨਤੀ ਕਰਦਾ ਜਰੂਰ ਪੜੋ ਵੱਡੇ ਵੱਡੇ ਕੰਪੀਟੀਸ਼ਨ ਦੇ ਇਗਜ਼ਾਮ ਦਿਓ ਪੇਪਰ ਦਿਓ ਕੋਈ ਸ਼ਪਾਰਸ ਦੀ ਲੋੜ ਨਹੀਂ ਪੈਣੀ ਕੋਈ ਪੈਸੇ ਦੀ ਲੋੜ ਨਹੀਂ ਪੈਣੀ ਜੇ ਨੰਬਰ ਆ ਗਏ ਸਾਡੇ ਕੋਲੇ ਪਤਾ ਲੱਗ ਜਾ ਸਾਨੂੰ ਨੰਬਰ ਇਹਨਾਂ ਦੇ ਆ ਗਏ ਤੁਹਾਡੇ ਘਰੇ ਚਿੱਠੀ ਆਊਗੀ ਜਾਂ ਤੁਹਾਡੇ ਮੋਬਾਈਲ ਫੋਨ ਤੇ ਮੈਸੇਜ ਆਊਗਾ ਭਾਈ ਤੇਰੇ ਆ ਨੰਬਰ ਆ ਗਏ ਆ ਜਾ ਇੰਨੀ ਤਰੀਕ ਨੂੰ ਇੱਥੇ ਆ ਜਾ ਤੇ ਤੇਰੀ ਕੁਰਸੀ ਜਿਹੜੀ ਆ ਉਹ ਤੇਰਾ ਇੰਤਜ਼ਾਰ ਕਰਦੀ ਹੈ ਤੈਨੂੰ ਢੀਕਦੀ ਹੈ ਤਾ ਕਰਾਂ ਦੀਆਂ ਗਰੀਬੀਆਂ ਨਿਕਲਣਗੀਆਂ ਨਹੀਂ ਹੋਰ ਕੋਈ ਤਰੀਕਾ ਨਹੀਂ ਗਰੀਬੀਆਂ ਕੱਢਣ ਦਾ ਤੁਹਾਡੇ ਧੀਆਂ ਪੁੱਤ ਪੜ ਕੇ ਵੱਡੇ ਅਫਸਰ ਬਣ ਜਾਣਗੇ ਉਂਗਲੀਆਂ ਗਿਣਦੇ ਨੇ ਪੂਰੀਆਂ ਨਹੀਂ ਜੇ ਲੈ ਕੇ ਇੱਕ ਅੱਧੀ ਕੋਈ ਉਹਨਾਂ ਨੂੰ ਆਤਾ ਜੀ ਕੁਛ ਨਾ ਕੁਛ ਲੈ ਕੇ ਜਾਂਦੇ ਆ ਜੇ ਉਂਗਲੀ ਨਾ ਵੱਡੀ ਜਾਵੇ ਜਾਂ ਟੁੱਟੇ ਛਾਂਪ ਛੱਲਾ ਤਾਂ ਲਈ ਜਾਂਦੇ ਆ ਜੀ ਸੋ ਉਹਨਾਂ ਤੋਂ ਪਰੇ ਹੀ ਰਹੋ ਦੂਰੋਂ ਹੀ ਸਾਸਿਕਾ ਬੁਲਾ ਰਿਆ ਕਰੋ ਠੀਕ ਹੈ ਨਾ ਸੋ ਮੈਂ ਤਾਂ ਇਹੀ ਕਹੂੰਗਾ 11 ਤਰੀਕ ਨੂੰ ਝਾੜੂ ਦਾ ਬਟਨ ਦਬਕ ਕੇ ਆਪਣੇ ਬੱਚਿਆਂ ਦਾ ਭਵਿੱਖ ਦੀ ਤਿਆਰੀ ਕਰੋ ਅੱਗੇ ਕੰਮ ਮੰਗ ਪੱਤਰ ਤੁਹਾਡੇ ਐਮ ਐਲ اے ਹਰਮੀਤ ਸੰਧੂ ਜੀ ਦਾ ਹੋਇਆ ਕਰੂਗਾ ਦਸਕਤ ਮੇਰੇ ਹੋਇਆ ਕਰਨਗੇ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਾਂ ਤੇ ਜਿਹੜੀ ਮੈਂ ਕਹਿਣਾ ਉਹ ਮੈਂ ਕਰਦਾ ਜਿਵੇਂ ਜਿਵੇਂ ਮਰਜ਼ੀ ਪੂਰਾ ਕਰੀਏ ਉਹ ਗੱਲ ਨੂੰ ਪੂਰੀ ਕਰਾਂਗੇ ਤੇ ਤੁਹਾਡੇ ਵਾਲਾ ਹਜ਼ਾਰ ਹਜ਼ਾਰ ਰੁਪਏ ਵੀ ਤਿਆਰ ਹੈ ਹੁਣ ਕਿਉਂਕਿ ਹਾਂ ਹਾਂ ਮੈਨੂੰ ਪਤਾ ਉਹ ਮੇਰੀ ਮਾਂ ਮੇਰੇ ਨਾਲ ਪਈ ਜਾਂਦੀ ਰਹਿੰਦੀ ਆ ਸੋ ਮੈਨੂੰ ਤੈਨੂੰ ਪਤਾ ਹੈ ਹੈਨਾ ਤੇ ਉਹ ਉਹ ਵੀ ਤਿਆਰ ਹੈ ਕਿਉਂਕਿ ਕਬੀਲਦਾਰੀ ਮੁਤਾਬਕ ਨਾ ਪੈਸੇ ਵੀ ਦੇਖਣੇ ਪੈਂਦੇ ਆ ਵੀ ਆਪਣੇ ਖਜ਼ਾਨੇ ਚ ਕਿੰਨੇ ਨੇ ਹੁਣ ਆਪਣੇ ਕੋਲੇ ਆ ਗਿਆ ਸੀ ਕਰ ਲਿਆ ਪ੍ਰਬੰਧ ਏਦੋਂ ਪਹਿਲਾਂ ਬਿਜਲੀ ਦੇ ਬਿੱਲ ਮਾਫ ਕੀਤੇ ਬਿਲਾ ਘਟ ਆਉਣ ਲੱਗ ਗਏ ਉਦੋਂ ਪਹਿਲਾਂ ਆਪਣਾ ਘਰਾਂ ਵਾਲੀ ਬਿਜਲੀ ਮਾਫ ਹੋ ਗਈ ਫਿਰ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਫਿਰ ਸਕੂਲ ਠੀਕ ਕੀਤੇ ਆਪਣੇ ਜਵਾਬ ਹੁਣ ਪ੍ਰਾਈਵੇਟ ਚ ਪੜਾਉਣ ਦੀ ਲੋੜ ਨਹੀਂ ਹਸਪਤਾਲ ਠੀਕ ਕੀਤੇ ਦਵਾਈਆਂ ਫ੍ਰੀ ਕੀਤੀਆਂ ਹੈਨਾ ਜੇ ਛੋਟੀ ਛੋਟੀ ਬਿਮਾਰੀ ਵਾਸਤੇ ਅੰਮ੍ਰਿਤਸਰ ਜਾਣਾ ਪੈਂਦਾ ਸੀ ਹਸਪਤਾਲ ਕਰ ਲਈ ਠੀਕ ਤੇ ਹੁਣ ਵਾਰੀ ਜਿਹੜੀ ਉਸ ਗਰੰਟੀ ਦੀ ਹੈ ਜਿਹੜੀ ਆਪਾਂ ਨੇ ਕੀਤੀ ਸੀ ਤੇ ਜਿੰਨੇ ਜਿਵੇਂ ਤੁਸੀਂ ਕਹੋਗੇ ਉਵੇਂ ਕਰਨਾ ਕਿਉਂਕਿ ਮੈਨੂੰ ਪਤਾ ਹੈ ਕਿ ਜਦੋਂ ਕੋਈ ਘਰੇ ਮਹਿਮਾਨ ਆ ਜੇ ਜਾਂ ਫਰਜ ਕਰ ਲੋ ਕੁੜੀ ਆ ਗਈ ਆਪਦੇ ਸਹੁਰਿਆਂ ਤੋਂ ਪੇਕੀ ਆ ਗਈ ਦੋਤੇ ਪੋਤੇ ਆ ਗਏ ਤਾਂ ਫਿਰ ਇੱਧਰ ਉੱਧਰ ਦੇਖਣਾ ਪੈਂਦਾ ਹੈ ਉਹਨਾਂ ਨੂੰ ਕੋਈ ਖਡਾਉਣਾ ਜਾਂ ਉਹਨਾਂ ਨੂੰ ਕੋਈ ਸ਼ਗਨ ਦੇਣ ਵੇਲੇ ਇਹ ਮੈਂ ਤਾਂ ਆਪਣੀਆਂ ਮਾਮੀਆਂ ਦਾਦੀਆਂ ਭੂਆ ਚ ਹੀ ਪੜਿਆ ਸੋ ਇਧਰ ਉਧਰ ਦੇਖਣ ਦੀ ਲੋੜ ਨਹੀਂ ਪੈਣੀ ਇਹ ਮੇਰਾ ਤੁਹਾਡੇ ਨਾਲ ਵਾਦਾ ਪੈਣਾ ਤੁਸੀਂ ਖੜੀ ਆ ਤੁਸੀਂ ਤੁਹਾਡੀਆਂ ਅੱਖਾਂ ਜਿਹੜੀਆਂ ਨੇ ਉਹ ਦੱਸ ਦਿਆ ਨੇ ਕਿ ਤੁਸੀਂ ਤਰੱਕੀ ਵਾਸਤੇ ਤਰਸੀਆਂ ਪਈਓ ਬੜੇ ਮਾੜੇ ਦਿਨ ਚ ਲੱਗੇ ਇਸ ਇਲਾਕੇ ਨੇ ਬੜੇ ਪਰਚੇ ਹੋਇਆ ਪੁਲਸਾਂ ਆਈਆਂ ਬੜੇ ਛਾਪੇ ਪਏ ਆ ਪਤਾ ਨਹੀਂ ਕੀ ਕੀ ਤੇ ਹੁਣ ਆਪਾਂ ਇਸ ਇਲਾਕੇ ਦਾ ਨੁਹਾਰ ਬਦਲਣੀ ਹੈ ਤੇ ਪੰਜਾਬ ਦਾ ਨੰਬਰ 1 ਜਾਂ ਨੰਬਰ 2 ਜਾਂ ਟੌਪ ਦੇ 5 ਇਲਾਕਿਆਂ ਦੇ ਵਿੱਚ ਇਸ ਇਲਾਕੇ ਦਾ ਨਾਮ ਹੋਵੇ ਇਹ ਮੇਰੀ ਤਮੰਨਾ ਹੈ ਤੁਮੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਬੱਚੇ ਪੜ ਰਹੇ ਨੇ ਉਹਨਾਂ ਨੂੰ ਬੇਨਤੀ ਕਰਦਾ ਜਰੂਰ ਪੜੋ ਵੱਡੇ ਵੱਡੇ ਆ ਕੰਪੀਟੀਸ਼ਨ ਦੇ ਇਗਜ਼ਾਮ ਦਿਓ ਪੇਪਰ ਦਿਓ ਕੋਈ ਸਪਾਰਸ ਦੀ ਲੋੜ ਨਹੀਂ ਪੈਣੀ ਕੋਈ ਪੈਸੇ ਦੀ ਲੋੜ ਨਹੀਂ ਪੈਣੀ ਜੇ ਨੰਬਰ ਆ ਗਏ ਸਾਡੇ ਕੋਲੇ ਪਤਾ ਲੱਗ ਜਾ ਸਾਨੂੰ ਨੰਬਰ ਇਹਨਾਂ ਦੇ ਆ ਗਏ ਤੁਹਾਡੇ ਘਰੇ ਚਿੱਠੀ ਆਊਗੀ ਜਾਂ ਤੁਹਾਡੇ ਮੋਬਾਈਲ ਫੋਨ ਤੇ ਮੈਸੇਜ ਆਊਗਾ ਭਾਈ ਤੇਰੇ ਆ ਨੰਬਰ ਆ ਗਏ ਆ ਜਾ ਇੰਨੀ ਤਰੀਕ ਨੂੰ ਇੱਥੇ ਆ ਜਾ ਤੇ ਤੇਰੀ ਕੁਰਸੀ ਜਿਹੜੀ ਆ ਉਹ ਤੇਰਾ ਇੰਤਜ਼ਾਰ ਕਰਦੀ ਹੈ ਤੈਨੂੰ ਡੀਕਨਦੀ ਹੈ ਤਾ ਕਰਾਂ ਦੀਆਂ ਗਰੀਬੀਆਂ ਨਿਕਲਣਗੀਆਂ ਨਹੀਂ ਹੋਰ ਕੋਈ ਤਰੀਕਾ ਨਹੀਂ ਗਰੀਬੀਆਂ ਕੱਢਣ ਦਾ ਤੁਹਾਡੇ ਧੀਆਂ ਪੁੱਤ ਪੜ ਕੇ ਵੱਡੇ ਅਫਸਰ ਬਣ ਜਾਣ ਉਹ ਗਰੀਬੀਆਂ ਕੱਢਣਗੇ ਉਂਗਲੀਆਂ ਗਿਣਦੇ ਨੇ ਪੂਰੀਆਂ ਨੇ ਜਾਂ ਲੈ ਕੇ ਇੱਕ ਅੱਧੀ ਕਿਉਂਕਿ ਉਹਨਾਂ ਨੂੰ ਆਦਤਾ ਜੀ ਕੁਛ ਨਾ ਕੁਛ ਲੈ ਕੇ ਜਾਂਦੇ ਆ ਜੇ ਉਂਗਲੀ ਨਾ ਪੱਡੀ ਜਾਵੇ ਜਾਂ ਟੁੱਟੇ ਛਾਂਪ ਛੱਲਾ ਤਾਂ ਲਈ ਜਾਂਦੇ ਆ ਜੀ ਸੋ ਉਹਨਾਂ ਤੋਂ ਪਰੇ ਹੀ ਰਹੋ ਦੂਰੋਂ ਹੀ ਸასი ਘਰ ਬੁਲਾ ਰਿਆ ਕਰੋ ਠੀਕ ਹੈ ਨਾ ਸੋ ਮੈਂ ਤਾਂ ਇਹੀ ਕਹੂੰਗਾ 11 ਤਰੀਕ ਨੂੰ ਝਾੜੂ ਦਾ ਬਟਨ ਦਬਕੇ ਆਪਣੇ ਬੱਚਿਆਂ ਦਾ ਭਵਿੱਖ ਦੀ ਤਿਆਰੀ ਕਰੋ ਅੱਗੇ ਕੰਮ ਮੰਗ ਪੱਤਰ ਤੁਹਾਡੇ ਐਮ ਐਲ ਏ ਹਰਮੀਤ ਸੰਧੂ ਜੀ ਦਾ ਹੋਇਆ ਕਰੂਗਾ ਦਸਕਤ ਮੇਰੇ ਹੋਇਆ ਕਰਨਗੇ ਮੈਂ ਉਹ ਗੱਲ ਕਹਿੰਦੇ ਨਹੀਂ ਜਿਹੜੀ ਮੈਂ ਨਾ ਕਰ ਸਕਾਂ ਤੇ ਜਿਹੜੀ ਮੈਂ ਕਹਿਣਾ ਉਹ ਮੈਂ ਕਰਦਾ ਜਿਵੇਂ ਜਿਵੇਂ ਮਰਜ਼ੀ ਪੂਰਾ ਕਰੀਏ ਉਹ ਗੱਲ ਨੂੰ ਪੂਰੀ ਕਰਾਂਗੇ ਤੇ ਤੁਹਾਡੇ ਵਾਲਾ ਹਜ਼ਾਰ ਹਜ਼ਾਰ ਰੁਪਿਆ ਵੀ ਤਿਆਰ ਹੈ ਹੁਣ ਕਿਉਂਕਿ ਹਾਂ ਹਾਂ ਮੈਨੂੰ ਪਤਾ ਉਹ ਮੇਰੀ ਮਾਂ ਮੇਰੇ ਨਾਲ ਪਈ ਜਾਂਦੀ ਰਹਿੰਦੀ ਆ ਸੋ ਮੈਨੂੰ ਪੰਨ ਪਤਾ ਹੈ ਹੈਨਾ ਤੇ ਉਹ ਉਹ ਵੀ ਤਿਆਰ ਹੈ ਕਿਉਂਕਿ ਕਬੀਲਦਾਰੀ ਮੁਤਾਬਕ ਨਾ ਪੈਸੇ ਵੀ ਦੇਖਣੇ ਪੈਂਦੇ ਆ ਵੀ ਆਪਣੇ ਖਜ਼ਾਨੇ ਚ ਕਿੰਨੇ ਨੇ ਹੁਣ ਆਪਣੇ ਕੋਲੇ ਆ ਗਿਆ ਸੀ ਕਰ ਲਿਆ ਪ੍ਰਬੰਧ ਏਦੋਂ ਪਹਿਲਾਂ ਬਿਜਲੀ ਦੇ ਬਿੱਲ ਮਾਫ ਕੀਤੇ ਬਿਲਾ ਘਟ ਆਉਣ ਲੱਗ ਗਏ ਉਦੋਂ ਪਹਿਲਾਂ ਆਪਣਾ ਘਰਾਂ ਵਾਲੀ ਬਿਜਲੀ ਮਾਫ ਹੋ ਗਈ ਫਿਰ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਫਿਰ ਸਕੂਲ ਠੀਕ ਕੀਤੇ ਆਪਣੇ ਜਵਾਬ ਹੁਣ ਪ੍ਰਾਈਵੇਟ ਚ ਪੜਾਉਣ ਦੀ ਲੋੜ ਨਹੀਂ ਹਸਪਤਾਲ ਠੀਕ ਕੀਤੇ ਦਵਾਈਆਂ ਫ੍ਰੀ ਕੀਤੀਆਂ ਹੈਨਾ ਜੇ ਵੀ ਛੋਟੀ ਛੋਟੀ ਬਿਮਾਰੀ ਵਾਸਤੇ ਅੰਮ੍ਰਿਤਸਰ ਜਾਣਾ ਪੈਂਦਾ ਸੀ ਹਸਪਤਾਲ ਕਰ ਲਈ ਠੀਕ ਤੇ ਹੁਣ ਵਾਰੀ ਜਿਹੜੀ ਉਸ ਗਰੰਟੀ ਦੀ ਹੈ ਜਿਹੜੀ ਆਪਾਂ ਨੇ ਕੀਤੀ ਸੀ ਤੇ ਜਿੰਨੇ ਜਿਵੇਂ ਤੁਸੀਂ ਕਹੋਗੇ ਉਵੇਂ ਕਰਨਾ ਕਿਉਂਕਿ ਮੈਨੂੰ ਪਤਾ ਹੈ ਕਿ ਜਦੋਂ ਕੋਈ ਘਰੇ ਮਹਿਮਾਨ ਆ ਜੇ ਜਾਂ ਫਰਜ ਕਰ ਲੋ ਕੁੜੀ ਆ ਗਈ ਆਪਦੇ ਸਹੁਰਿਆਂ ਤੋਂ ਪੇਕੀ ਆ ਗਈ ਦੋਤੇ ਪੋਤੇ ਆ ਗਏ ਤਾਂ ਫਿਰ ਇੱਧਰ ਉੱਧਰ ਦੇਖਣਾ ਪੈਂਦਾ ਹੈ ਉਹਨਾਂ ਨੂੰ ਕੋਈ ਖਡਾਉਣਾ ਜਾਂ ਉਹਨਾਂ ਨੂੰ ਕੋਈ ਸ਼ਗਨ ਦੇਣ ਵੇਲੇ ਇਹ ਮੈਂ ਤਾਂ ਆਪਣੀਆਂ ਮਾਮੀਆਂ ਦਾਦੀਆਂ ਭੂਆ ਚ ਹੀ ਪਲਿਆ ਸੋ ਇਧਰ ਉਧਰ ਦੇਖਣ ਦੀ ਲੋੜ ਨਹੀਂ ਪੈਣੀ ਇਹ ਮੇਰਾ ਤੁਹਾਡੇ ਨਾਲ ਵਾਦਾ ਹੈ ਪੈਣੋ ਤੁਸੀਂ ਖੜੀ ਆ ਤੁਸੀਂ ਤੁਹਾਡੀਆਂ ਅੱਖਾਂ ਜਿਹੜੀਆਂ ਨੇ ਉਹ ਦੱਸ ਦਿਆ ਨੇ ਕਿ ਤੁਸੀਂ ਤਰੱਕੀ ਵਾਸਤੇ ਤਰਸੀਆ ਪਈਓ ਬੜੇ ਮਾੜੇ ਦਿਨ ਚ ੱਲੇ ਇਸ ਇਲਾਕੇ ਨੇ ਬੜੇ ਪਰਚੇ ਹੋਇਆ ਪੁਲਸਾਂ ਆਈਆਂ ਬੜੇ ਛਾਪੇ ਪਏ ਆ ਪਤਾ ਨਹੀਂ ਕੀ ਕੀ ਤੇ ਹੁਣ ਆਪਾਂ ਇਸ ਇਲਾਕੇ ਦਾ ਨੁਹਾਰ ਬਦਲਣੀ ਹੈ ਤੇ ਪੰਜਾਬ ਦਾ ਨੰਬਰ 1 ਜਾਂ ਨੰਬਰ 2 ਜਾਂ ਟੌਪ ਦੇ 5 ਇਲਾਕਿਆਂ ਦੇ ਵਿੱਚ ਇਸ ਇਲਾਕੇ ਦਾ ਨਾਮ ਹੋਵੇ ਇਹ ਮੇਰੀ ਤਮੰਨਾ ਹੈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਬੱਚੇ ਪੜ ਰਹੇ ਨੇ ਉਹਨਾਂ ਨੂੰ ਬੇਨਤੀ ਕਰਦਾ ਜਰੂਰ ਪੜੋ ਵੱਡੇ ਵੱਡੇ ਕੰਪੀਟੀਸ਼ਨ ਦੇ ਇਗਜ਼ਾਮ ਦਿਓ ਪੇਪਰ ਦਿਓ ਕੋਈ ਸਪਾਰਸ਼ ਦੀ ਲੋੜ ਨਹੀਂ ਪੈਣੀ ਕੋਈ ਪੈਸੇ ਦੀ ਲੋੜ ਨਹੀਂ ਪੈਣੀ ਜੇ ਨੰਬਰ ਆ ਗਏ ਸਾਡੇ ਕੋਲੇ ਪਤਾ ਲੱਗ ਜਾ ਸਾਨੂੰ ਨੰਬਰ ਇਹਨਾਂ ਦੇ ਆ ਗਏ ਤੁਹਾਡੇ ਘਰੇ ਚਿੱਠੀ ਆਊਗੀ ਜਾਂ ਤੁਹਾਡੇ ਮੋਬਾਈਲ ਫੋਨ ਤੇ ਮੈਸੇਜ ਆਊਗਾ ਭਾਈ ਤੇਰੇ ਆ ਨੰਬਰ ਆ ਗਏ ਆ ਜਾ ਇੰਨੀ ਤਰੀਕ ਨੂੰ ਇੱਥੇ ਆ ਜਾ ਤੇ ਤੇਰੀ ਕੁਰਸੀ ਜਿਹੜੀ ਆ ਉਹ ਤੇਰਾ ਇੰਤਜ਼ਾਰ ਕਰਦੀ ਆ ਤੈਨੂੰ ਢੀਕਦੀ ਆ ਤਾਂ ਕਰਾਂ ਦੀ ਗਰੀਬੀਆ ਨਿਕਲਣਗੀਆਂ ਨਹੀਂ ਹੋਰ ਕੋਈ ਤਰੀਕਾ ਨਹੀਂ ਗਰੀਬੀਆ ਕੱਢਣ ਦਾ ਤੁਹਾਡੇ 3 ਪੁੱਤ ਪੜ ਕੇ ਵੱਡੇ ਅਫਸਰ ਬਣ ਜਾਣ ਉਹ ਗਰੀਬੀਆ ਕੱਢਣਗੇ ਉਂਗਲੀਆਂ ਗਿਣਦੇ ਨੇ ਪੂਰੀਆਂ ਨੇ ਜੇ ਲੈ ਕੇ ਇੱਕ ਅੱਧੀ ਕਿਉਂਕਿ ਉਹਨਾਂ ਨੂੰ ਆਤਾ ਜੀ ਕੁਛ ਨਾ ਕੁਛ ਲੈ ਕੇ ਜਾਂਦੇ ਆ ਜੇ ਉਂਗਲੀ ਨਾ ਵੱਡੀ ਜਾਵੇ ਜਾਂ ਟੁੱਟੇ ਛਾਂਪ ਛੱਲਾ ਤਾਂ ਲਈ ਜਾਂਦੇ ਆ ਜੀ ਸੋ ਉਹਨਾਂ ਤੋਂ ਪਰੇ ਹੀ ਰਹੋ ਦੂਰੋਂ ਹੀ ਸਾਸੀ ਘਰ ਬੁਲਾ ਰਿਆ ਕਰੋ ਠੀਕ ਹੈ ਨਾ ਸਮਝ ਤਾਂ ਇਹ ਕਹੂੰਗਾ 11 ਤਰੀਕ ਨੂੰ ਝਾੜੂ ਦਾ ਬਟਨ ਦੱਬ ਕੇ ਆਪਣੇ ਬੱਚਿਆਂ ਦਾ ਭਵਿੱਖ ਦੀ ਤਿਆਰੀ ਕਰੋ ਅੱਗੇ ਕੰਮ ਮੰਗ ਪੱਤਰ ਤੁਹਾਡੇ ਐਮ ਐਲ ਏ ਹਰਮੀਸ ਸੰਧੂ ਜੀ ਦਾ ਹੋਇਆ ਕਰੂਗਾ ਦਸਕਤ ਮੇਰੇ ਹੋਇਆ ਕਰਨਗੇ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਾਂ ਤੇ ਜਿਹੜੀ ਮੈਂ ਕਹਿਣਾ ਉਹ ਮੈਂ ਕਰਦਾ ਜਿਵੇਂ ਜਿਵੇਂ ਮਰਜ਼ੀ ਪੂਰਾ ਕਰੀਏ ਉਹ ਗੱਲ ਨੂੰ ਪੂਰੀ ਕਰਾਂਗੇ ਤੇ ਤੁਹਾਡੇ ਵਾਲਾ ਹਜ਼ਾਰ ਹਜ਼ਾਰ ਰੁਪਏ ਵੀ ਤਿਆਰ ਹੈ ਹੁਣ ਕਿਉਂਕਿ ਹਾਂ ਹਾਂ ਮੈਨੂੰ ਪਤਾ ਉਹ ਮੇਰੀ ਮਾਂ ਮੇਰੇ ਨਾਲ ਪਈ ਜਾਂਦੀ ਰਹਿੰਦੀ ਆ ਸੋ ਮੈਨੂੰ ਤੁਹਾਨੂੰ ਪਤਾ ਹੈ ਹੈਨਾ ਤੇ ਉਹ ਉਹ ਵੀ ਤਿਆਰ ਹੈ ਕਿਉਂਕਿ ਕਬੀਲਦਾਰੀ ਮੁਤਾਬਕ ਨਾ ਪੈਸੇ ਵੀ ਦੇਖਣੇ ਪੈਂਦੇ ਆ ਵੀ ਆਪਣੇ ਖਜ਼ਾਨੇ ਚ ਕਿੰਨੇ ਨੇ ਹੁਣ ਆਪਣੇ ਕੋਲੇ ਆ ਗਿਆ ਸੀ ਕਰ ਲਿਆ ਪ੍ਰਬੰਧ ਏਦੋਂ ਪਹਿਲਾਂ ਬਿਜਲੀ ਦੇ ਬਿੱਲ ਮਾਫ ਕੀਤੇ ਬਿਲਾ ਘਟ ਆਉਣ ਲੱਗ ਗਏ ਉਦੋਂ ਪਹਿਲਾਂ ਆਪਣਾ ਘਰਾਂ ਵਾਲੀ ਬਿਜਲੀ ਮਾਫ ਹੋ ਗਈ ਫਿਰ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਫਿਰ ਸਕੂਲ ਠੀਕ ਕੀਤੇ ਆਪਣੇ ਜਵਾਕ ਹੁਣ ਪ੍ਰਾਈਵੇਟ ਚ ਪੜਾਉਣ ਦੀ ਲੋੜ ਨਹੀਂ ਹਸਪਤਾਲ ਠੀਕ ਕੀਤੇ ਦਵਾਈਆਂ ਫਰੀ ਕੀਤੀਆਂ ਅਨਾ ਜੇ ਛੋਟੀ ਜੁੜੀ ਬਿਮਾਰੀ ਵਾਸਤੇ ਅੰਮ੍ਰਿਤਸਰ ਜਾਣਾ ਪੈਂਦਾ ਸੀ ਹਸਪਤਾਲ ਕਰ ਲਈ ਠੀਕ ਤੇ ਹੁਣ ਵਾਰੀ ਜਿਹੜੀ ਉਸ ਗਰੰਟੀ ਦੀ ਹੈ ਜਿਹੜੀ ਆਪਾਂ ਨੇ ਕੀਤੀ ਸੀ ਤੇ ਜਿੰਨੇ ਜਿਵੇਂ ਤੁਸੀਂ ਕਹੋਗੇ ਉਵੇਂ ਕਰਨਾ ਕਿਉਂਕਿ ਮੈਨੂੰ ਪਤਾ ਹੈ ਕਿ ਜਦੋਂ ਕੋਈ ਘਰੇ ਮਹਿਮਾਨ ਆ ਜੇ ਜਾਂ ਫਰਜ ਕਰ ਲਓ ਕੁੜੀ ਆ ਗਈ ਆਪਦੇ ਸਹੁਰਿਆਂ ਤੋਂ ਪੇਕੀ ਆ ਗਈ ਦੋਤੇ ਪੋਤੇ ਆ ਗਏ ਤਾਂ ਫਿਰ ਇੱਧਰ ਉੱਧਰ ਦੇਖਣਾ ਪੈਂਦਾ ਹੈ ਉਹਨਾਂ ਨੂੰ ਕੋਈ ਖਡਾਉਣਾ ਜਾਂ ਉਹਨਾਂ ਨੂੰ ਕੋਈ ਸ਼ਗਨ ਦੇਣ ਵੇਲੇ ਏ ਮੈਂ ਤਾਂ ਆਪਣੀਆਂ ਮਾਮੀਆਂ ਦਾਦੀਆਂ ਭੂਆ ਚ ਹੀ ਪੜਿਆ ਸੋ ਇਧਰ ਉਧਰ ਦੇਖਣ ਦੀ ਲੋੜ ਨਹੀਂ ਪੈਣੀ ਇਹ ਮੇਰਾ ਤੁਹਾਡੇ ਨਾਲ ਵਾਦਾ ਹੈ ਪੈਣੋ ਤੁਸੀਂ ਖੜੀ ਆ ਤੁਸੀਂ ਤੁਹਾਡੀਆਂ ਅੱਖਾਂ ਜਿਹੜੀਆਂ ਨੇ ਉਹ ਦੱਸਦੀਆਂ ਨੇ ਕਿ ਤੁਸੀਂ ਤਰੱਕੀ ਵਾਸਤੇ ਤਰਸੀਆਂ ਪਈਓ ਬੜੇ ਮਾੜੇ ਦਿਨ ਚ ਲੇ ਇਸ ਇਲਾਕੇ ਨੇ ਬੜੇ ਪਰਚੇ ਹੋਇਆ ਪੁਲਸਾਂ ਆਈਆਂ ਬੜੇ ਛਾਪੇ ਪਏ ਆ ਪਤਾ ਨਹੀਂ ਕੀ ਕੀ ਤੇ ਹੁਣ ਆਪਾਂ ਇਸ ਇਲਾਕੇ ਦਾ ਨੁਹਾਰ ਬਦਲਣੀ ਹੈ ਤੇ ਪੰਜਾਬ ਦਾ ਨੰਬਰ 1 ਜਾਂ ਨੰਬਰ 2 ਜਾਂ ਟੌਪ ਦੇ 5 ਇਲਾਕਿਆਂ ਦੇ ਵਿੱਚ ਇਸ ਇਲਾਕੇ ਦਾ ਨਾਮ ਹੋਵੇ ਇਹ ਮੇਰੀ ਤਮੰਨਾ ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਬੱਚੇ ਪੜ ਰਹੇ ਨੇ ਉਹਨਾਂ ਨੂੰ ਬੇਨਤੀ ਕਰਦਾ ਜਰੂਰ ਪੜੋ ਵੱਡੇ ਵੱਡੇ ਕੰਪੀਟੀਸ਼ਨ ਦੇ ਇਗਜ਼ਾਮ ਦਿਓ ਪੇਪਰ ਦਿਓ ਕੋਈ ਸਪਾਰਸ ਦੀ ਲੋੜ ਨਹੀਂ ਪੈਣੀ ਕੋਈ ਪੈਸੇ ਦੀ ਲੋੜ ਨਹੀਂ ਪੈਣੀ ਜੇ ਨੰਬਰ ਆ ਗਏ ਸਾਡੇ ਕੋਲੇ ਪਤਾ ਲੱਗ ਜਾ ਸਾਨੂੰ ਨੰਬਰ ਇਹਨਾਂ ਦੇ ਆ ਗਏ ਤੁਹਾਡੇ ਘਰੇ ਚਿੱਠੀ ਆਊਗੀ ਜਾਂ ਤੁਹਾਡੇ ਮੋਬਾਈਲ ਫੋਨ ਤੇ ਮੈਸੇਜ ਆਊਗਾ ਭਾਈ ਤੇਰੇ ਆ ਨੰਬਰ ਆ ਗਏ ਆ ਜਾ ਇੰਨੀ ਤਰੀਕ ਨੂੰ ਇੱਥੇ ਆ ਜਾ ਤੇ ਤੇਰੀ ਕੁਰਸੀ ਜਿਹੜੀ ਆ ਉਹ ਤੇਰਾ ਇੰਤਜ਼ਾਰ ਕਰਦੀ ਹੈ ਤੈਨੂੰ ਢੀਕਦੀ ਹੈ ਤਾ ਕਰਾਂ ਦੀ ਗਰੀਬੀਆਂ ਨਿਕਲਣਗੀਆਂ ਨਹੀਂ ਹੋਰ ਕੋਈ ਤਰੀਕਾ ਨਹੀਂ ਗਰੀਬੀਆਂ ਕੱਢਣ ਦਾ ਤੁਹਾਡੇ ਧੀਆਂ ਪੁੱਤ ਪੜ ਕੇ ਵੱਡੇ ਅਫਸਰ ਬਣ ਜਾਣ ਉਹ ਗਰੀਬੀਆਂ ਕੱਢਣਗੇ ਉਂਗਲੀਆਂ ਗਿਣਦੇ ਨੇ ਪੂਰੀਆਂ ਨੇ ਜਾਂ ਲੈ ਕੇ ਇੱਕ ਅੱਧੀ ਕਿਉਂਕਿ ਉਹਨਾਂ ਨੂੰ ਆਦਤ ਹੈ ਜੀ ਕੁਛ ਨਾ ਕੁਛ ਲੈ ਕੇ ਜਾਂਦੇ ਆ ਜੇ ਉਂਗਲੀ ਨਾ ਵੱਡੀ ਜਾਵੇ ਜਾਂ ਟੁੱਟੇ ਸ਼ਾਂਪਛੱਲਾ ਤਾਂ ਲਈ ਜਾਂਦੇ ਆ ਜੀ ਸੋ ਉਹਨਾਂ ਤੋਂ ਪਰੇ ਹੀ ਰਹੋ ਦੂਰੋਂ ਹੀ ਸასი ਘਰ ਬੁਲਾ ਰਿਆ ਕਰੋ ਠੀਕ ਹੈ ਨਾ ਸਮਾਂ ਤਾਂ ਇਹ ਕਹੂੰਗਾ 11 ਤਰੀਕ ਨੂੰ ਝਾੜੂ ਦਾ ਬਟਨ ਦਬਕ ਕੇ ਆਪਣੇ ਬੱਚਿਆਂ ਦਾ ਭਵਿੱਖ ਦੀ ਤਿਆਰੀ ਕਰੋ ਅੱਗੇ ਕੰਮ ਮੰਗ ਪੱਤਰ ਤੁਹਾਡੇ ਐਮ ਐਲ ਏ ਹਰਮੀਂਦ ਸੰਧੂ ਜੀ ਦਾ ਹੋਇਆ ਕਰੂਗਾ ਦਸਕਤ ਮੇਰੇ ਹੋਇਆ ਕਰਨਗੇ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਾਂ ਤੇ ਜਿਹੜੀ ਮੈਂ ਕਹਿਣਾ ਉਹ ਮੈਂ ਕਰਦਾ ਜਿਵੇਂ ਜਿਵੇਂ ਮਰਜ਼ੀ ਪੂਰਾ ਕਰੀਏ ਉਹ ਗੱਲ ਨੂੰ ਪੂਰੀ ਕਰਾਂਗੇ ਤੇ ਤੁਹਾਡੇ ਵਾਲਾ ਹਜ਼ਾਰ ਹਜ਼ਾਰ ਰੁਪਏ ਵੀ ਤਿਆਰ ਹੈ ਹੁਣ ਕਿਉਂਕਿ ਹਾਂ ਹਾਂ ਮੈਨੂੰ ਪਤਾ ਉਹ ਮੇਰੀ ਮਾਂ ਮੇਰੇ ਨਾਲ ਪਈ ਜਾਂਦੀ ਰਹਿੰਦੀ ਆ ਸੋ ਮੈਨੂੰ ਤੈਨੂੰ ਪਤਾ ਹੈ ਹੈਨਾ ਤੇ ਉਹ ਉਹ ਵੀ ਤਿਆਰ ਹੈ ਕਿਉਂਕਿ ਕਬੀਲਦਾਰੀ ਮੁਤਾਬਕ ਨਾ ਪੈਸੇ ਵੀ ਦੇਖਣੇ ਪੈਂਦੇ ਆ ਵੀ ਆਪਣੇ ਖਜ਼ਾਨੇ ਚ ਕਿੰਨੇ ਨੇ ਹੁਣ ਆਪਣੇ ਕੋਲੇ ਆ ਗਿਆ ਅਸੀਂ ਕਰ ਲਿਆ ਪ੍ਰਬੰਧ ਏਦੋਂ ਪਹਿਲਾਂ ਬਿਜਲੀ ਦੇ ਬਿੱਲ ਮਾਫ ਕੀਤੇ ਬਿਲਾ ਘਟ ਆਉਣ ਲੱਗ ਗਏ ਉਦੋਂ ਪਹਿਲਾਂ ਆਪਣਾ ਘਰਾਂ ਵਾਲੀ ਬਿਜਲੀ ਮਾਫ ਹੋ ਗਈ ਫਿਰ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਫਿਰ ਸਕੂਲ ਠੀਕ ਕੀਤੇ ਆਪਣੇ ਜਵਾਕ ਹੁਣ ਪ੍ਰਾਈਵੇਟ ਚ ਪੜਾਉਣ ਦੀ ਲੋੜ ਨਹੀਂ ਹਸਪਤਾਲ ਠੀਕ ਕੀਤੇ ਦਵਾਈਆਂ ਫ੍ਰੀ ਕੀਤੀਆਂ ਹੈਨਾ ਜੇ ਛੋਟੀ ਜੁੜੀ ਬਿਮਾਰੀ ਵਾਸਤੇ ਅੰਮ੍ਰਿਤਸਰ ਜਾਣਾ ਪੈਂਦਾ ਸੀ ਹਸਪਤਾਲ ਕਰ ਲਈ ਠੀਕ ਤੇ ਹੁਣ ਵਾਰੀ ਜਿਹੜੀ ਉਸ ਗਰੰਟੀ ਦੀ ਹੈ ਜਿਹੜੀ ਆਪਾਂ ਨੇ ਕੀਤੀ ਸੀ ਤੇ ਜਿੰਨੇ ਜਿਵੇਂ ਤੁਸੀਂ ਕਹੋਗੇ ਉਵੇਂ ਕਰਨਾ ਕਿਉਂਕਿ ਮੈਨੂੰ ਪਤਾ ਹੈ ਕਿ ਜਦੋਂ ਕੋਈ ਘਰੇ ਮਹਿਮਾਨ ਆ ਜੇ ਜਾਂ ਫਰਜ ਕਰ ਲਓ ਕੁੜੀ ਆ ਗਈ ਆਪਦੇ ਸਹੁਰਿਆਂ ਤੋਂ ਪੇਕੀ ਆ ਗਈ ਦੋਤੇ ਪੋਤੇ ਆ ਗਏ ਤਾਂ ਫਿਰ ਇੱਧਰ ਉੱਧਰ ਦੇਖਣਾ ਪੈਂਦਾ ਹੈ ਉਹਨਾਂ ਨੂੰ ਕੋਈ ਖੜਾਉਣਾ ਜਾਂ ਉਹਨਾਂ ਨੂੰ ਕੋਈ ਸ਼ਗਨ ਦੇਣ ਵੇਲੇ ਇਹ ਮੈਂ ਤਾਂ ਆਪਣੀਆਂ ਮਾਮੀਆਂ ਦਾਦੀਆਂ ਭੂਆ ਚ ਹੀ ਪਲਿਆ ਸੋ ਇਧਰ ਉਧਰ ਦੇਖਣ ਦੀ ਲੋੜ ਨਹੀਂ ਪੈਣੀ ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ ਪੈਣੋ ਤੁਸੀਂ ਖੜੀ ਆ ਤੁਸੀਂ ਤੁਹਾਡੀਆਂ ਅੱਖਾਂ ਜਿਹੜੀਆਂ ਨੇ ਉਹ ਦੱਸ ਦਿਆ ਨੇ ਕਿ ਤੁਸੀਂ ਤਰੱਕੀ ਵਾਸਤੇ ਤਰਸੀਆ ਪਈਓ ਬੜੇ ਮਾੜੇ ਦਿਨ ਚ ਲੈ ਇਸ ਇਲਾਕੇ ਨੇ ਬੜੇ ਪਰਚੇ ਹੋਇਆ ਪੁਲਸਾਂ ਆਈਆਂ ਬੜੇ ਛਾਪੇ ਪਏ ਆ ਪਤਾ ਨਹੀਂ ਕੀ ਕੀ ਤੇ ਹੁਣ ਆਪਾਂ ਇਸ ਇਲਾਕੇ ਦਾ ਨੁਹਾਰ ਬਦਲਣੀ ਹੈ ਤੇ ਪੰਜਾਬ ਦਾ ਨੰਬਰ 1 ਜਾਂ ਨੰਬਰ 2 ਜਾਂ ਟੌਪ ਦੇ 5 ਇਲਾਕਿਆਂ ਦੇ ਵਿੱਚ ਇਸ ਇਲਾਕੇ ਦਾ ਨਾਮ ਹੋਵੇ ਇਹ ਮੇਰੀ ਤਮੰਨਾ ਹੈ ਤੁਹਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਬੱਚੇ ਪੜ ਰਹੇ ਨੇ ਉਹਨਾਂ ਨੂੰ ਬੇਨਤੀ ਕਰਦਾ ਜਰੂਰ ਪੜੋ ਵੱਡੇ ਵੱਡੇ ਕੰਪੀਟੀਸ਼ਨ ਦੇ ਇਗਜ਼ਾਮ ਦਿਓ ਪੇਪਰ ਦਿਓ ਕੋਈ ਸਪਾਰਸ਼ ਦੀ ਲੋੜ ਨਹੀਂ ਪੈਣੀ ਕੋਈ ਪੈਸੇ ਦੀ ਲੋੜ ਨਹੀਂ ਪੈਣੀ ਜੇ ਨੰਬਰ ਆ ਗਏ ਸਾਡੇ ਕੋਲੇ ਪਤਾ ਲੱਗ ਜਾ ਸਾਨੂੰ ਨੰਬਰ ਇਹਨਾਂ ਦੇ ਆ ਗਏ ਤੁਹਾਡੇ ਘਰੇ ਚਿੱਠੀ ਆਊਗੀ ਜਾਂ ਤੁਹਾਡੇ ਮੋਬਾਈਲ ਫੋਨ ਤੇ ਮੈਸੇਜ ਆਊਗਾ ਭਾਈ ਤੇਰੇ ਆ ਨੰਬਰ ਆ ਗਏ ਆ ਜਾ ਇੰਨੀ ਤਰੀਕ ਨੂੰ ਇੱਥੇ ਆ ਜਾ ਤੇ ਤੇਰੀ ਕੁਰਸੀ ਜਿਹੜੀ ਆ ਉਹ ਤੇਰਾ ਇੰਤਜ਼ਾਰ ਕਰਦੀ ਹੈ ਤੈਨੂੰ ਢਿੱਕਦੀ ਹੈ ਤਾਂ ਕਰਾਂ ਦੀ ਗਰੀਬੀਆਂ ਨਿਕਲਣਗੀਆਂ ਨਹੀਂ ਹੋਰ ਕੋਈ ਤਰੀਕਾ ਨਹੀਂ ਗਰੀਬੀਆਂ ਕੱਢਣ ਦਾ ਤੁਹਾਡੇ ਧੀਆਂ ਪੁੱਤ ਪੜ ਕੇ ਵੱਡੇ ਅਫਸਰ ਬਣ ਜਾਣ ਉਹ ਗਰੀਬੀਆਂ ਕੱਢਣਗੇ ਉਂਗਲੀਆਂ ਗਿਣਦੇ ਨੇ ਪੂਰੀਆਂ ਨੇ ਜੇ ਲੈ ਕੇ ਇੱਕ ਅੱਧੀ ਕਿਉਂਕਿ ਉਹਨਾਂ ਨੂੰ ਆਦਤ ਹੈ ਜੀ ਕੁਛ ਨਾ ਕੁਛ ਲੈ ਕੇ ਜਾਂਦੇ ਆ ਜੇ ਉਂਗਲੀ ਨਾ ਵੱਡੀ ਜਾਵੇ ਜਾਂ ਟੁੱਟੇ ਛਾਂਪ ਛੱਲਾ ਤਾਂ ਲਈ ਜਾਂਦੇ ਆ ਜੀ ਸੋ ਉਹਨਾਂ ਤੋਂ ਪਰੇ ਹੀ ਰਹੋ ਦੂਰੋਂ ਹੀ ਸასი ਘਰ ਬੁਲਾ ਰਿਆ ਕਰੋ ਠੀਕ ਹੈ ਨਾ ਸੋ ਮੈਂ ਤਾਂ ਇਹੀ ਕਹੂੰਗਾ 11 ਤਰੀਕ ਨੂੰ ਝਾੜੂ ਦਾ ਬਟਨ ਦੱਬ ਕੇ ਆਪਣੇ ਬੱਚਿਆਂ ਦਾ ਭਵਿੱਖ ਦੀ ਤਿਆਰੀ ਕਰੋ ਅੱਗੇ ਕੰਮ ਮੰਗ ਪੱਤਰ ਤੁਹਾਡੇ ਐਮ.ਐਲ.ਏ ਹਰਮੀਤ ਸੰਧੂ ਜੀ ਦਾ ਹੋਇਆ ਕਰੂਗਾ ਦਸਕਤ ਮੇਰੇ ਹੋਇਆ ਕਰਨਗੇ ਮੈਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਾਂ ਤੇ ਜਿਹੜੀ ਮੈਂ ਕਹਿਣਾ ਉਹ ਮੈਂ ਕਰਦਾ ਜਿਵੇਂ ਜਿਵੇਂ ਮਰਜ਼ੀ ਪੂਰਾ ਕਰੀਏ ਉਹ ਗੱਲ ਨੂੰ ਪੂਰੀ ਕਰਾਂਗੇ ਤੇ ਤੁਹਾਡੇ ਵਾਲਾ ਹਜ਼ਾਰ-ਹਜ਼ਾਰ ਰੁਪਈਆ ਵੀ ਤਿਆਰ ਹੈ ਹੁਣ ਕਿਉਂਕਿ ਹਾਂ ਹਾਂ ਮੈਨੂੰ ਪਤਾ ਉਹ ਮੇਰੀ ਮਾਂ ਮੇਰੇ ਨਾਲ ਪਈ ਜਾਂਦੀ ਰਹਿੰਦੀ ਆ ਸੋ ਮੈਨੂੰ ਤੈਨੂੰ ਪਤਾ ਹੈ ਹੈਨਾ ਤੇ ਉਹ ਉਹ ਵੀ ਤਿਆਰ ਹੈ ਕਿਉਂਕਿ ਕਬੀਲਦਾਰੀ ਮੁਤਾਬਕ ਨਾ ਪੈਸੇ ਵੀ ਦੇਖਣੇ ਪੈਂਦੇ ਆ ਵੀ ਆਪਣੇ ਖਜ਼ਾਨੇ 'ਚ ਕਿੰਨੇ ਨੇ ਹੁਣ ਆਪਣੇ ਕੋਲੇ ਆ ਗਿਆ ਅਸੀਂ ਕਰ ਲਿਆ ਪ੍ਰਬੰਧ ਏਦੋਂ ਪਹਿਲਾਂ ਬਿਜਲੀ ਦੇ ਬਿੱਲ ਮਾਫ ਕੀਤੇ ਬਿਲਾ ਕਟ ਆਉਣ ਲੱਗ ਗਏ ਉਦੋਂ ਪਹਿਲਾਂ ਆਪਣਾ ਘਰਾਂ ਵਾਲੀ ਬਿਜਲੀ ਮਾਫ ਹੋ ਗਈ ਫਿਰ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਫਿਰ ਸਕੂਲ ਠੀਕ ਕੀਤੇ ਆਪਣੇ ਜਵਾਕ ਹੁਣ ਪ੍ਰਾਈਵੇਟ 'ਚ ਪੜਾਉਣ ਦੀ ਲੋੜ ਨਹੀਂ ਹਸਪਤਾਲ ਠੀਕ ਕੀਤੇ ਦਵਾਈਆਂ ਫ੍ਰੀ ਕੀਤੀਆਂ ਹਨਾਂ ਜੇ ਬੀ ਛੋਟੀ ਜੁੜੀ ਬਿਮਾਰੀ ਵਾਸਤੇ ਅੰਮ੍ਰਿਤਸਰ ਜਾਣਾ ਪੈਂਦਾ ਸੀ ਹਸਪਤਾਲ ਕਰ ਲਈ ਠੀਕ ਤੇ ਹੁਣ ਵਾਰੀ ਜਿਹੜੀ ਉਸ ਗਰੰਟੀ ਦੀ ਹੈ ਜਿਹੜੀ ਆਪਾਂ ਨੇ ਕੀਤੀ ਸੀ ਤੇ ਜਿੰਨੇ ਜਿਵੇਂ ਤੁਸੀਂ ਕਹੋਗੇ ਉਵੇਂ ਕਰਨਾ ਕਿਉਂਕਿ ਮੈਨੂੰ ਪਤਾ ਹੈ ਕਿ ਜਦੋਂ ਕੋਈ ਘਰੇ ਮਹਿਮਾਨ ਆ ਜੇ ਜਾਂ ਫਰਜ ਕਰ ਲੋ ਕੁੜੀ ਆ ਗਈ ਆਪਦੇ ਸਹੁਰਿਆਂ ਤੋਂ ਪੇਕੀ ਆ ਗਈ ਦੋਤੇ ਪੋਤੇ ਆ ਗਏ ਤਾਂ ਫਿਰ ਇੱਧਰ ਉੱਧਰ ਦੇਖਣਾ ਪੈਂਦਾ ਹੈ ਉਹਨਾਂ ਨੂੰ ਕੋਈ ਖਡਾਉਣਾ ਜਾਂ ਉਹਨਾਂ ਨੂੰ ਕੋਈ ਸ਼ਗਨ ਦੇਣ ਵੇਲੇ ਏ ਮੈਂ ਤਾਂ ਆਪਣੀਆਂ ਮਾਮੀਆਂ ਦਾਦੀਆਂ ਭੂਆ ਚ ਹੀ ਪਲਿਆ ਸੋ ਇਧਰ ਉਧਰ ਦੇਖਣ ਦੀ ਲੋੜ ਨਹੀਂ ਪੈਣੀ ਇਹ ਮੇਰਾ ਤੁਹਾਡੇ ਨਾਲ ਵਾਦਾ ਹੈ ਪੈਣੋ ਤੁਸੀਂ ਖੜੀ ਆ ਤੁਸੀਂ ਤੁਹਾਡੀਆਂ ਅੱਖਾਂ ਜਿਹੜੀਆਂ ਨੇ ਉਹ ਦੱਸ ਦਿਆ ਨੇ ਕਿ ਤੁਸੀਂ ਤਰੱਕੀ ਵਾਸਤੇ ਤਰਸੀਆ ਪਈਓ ਬੜੇ ਮਾੜੇ ਦਿਨ ਚ ਲੱਲੇ ਇਸ ਇਲਾਕੇ ਨੇ ਬੜੇ ਪਰਚੇ ਹੋਇਆ ਪੁਲਸਾਂ ਆਈਆਂ ਬੜੇ ਛਾਪੇ ਪਏ ਆ ਪਤਾ ਨਹੀਂ ਕੀ ਕੀ ਤੇ ਹੁਣ ਆਪਾਂ ਇਸ ਇਲਾਕੇ ਦਾ ਨਹਾਰ ਬਦਲਣੀ ਹੈ ਤੇ ਪੰਜਾਬ ਦਾ ਨੰਬਰ 1 ਜਾਂ ਨੰਬਰ 2 ਜਾਂ ਟੌਪ ਦੇ 5 ਲੱਖਾਂ ਦੇ